Punjab Jharkhand ਨਸ਼ਾ ਤਸਕਰੀ ਦੇ ਇੱਕ ਵੱਡੇ ਨੈਟਵਰਕ ਦਾ Fazilka ਪੁਲਿਸ ਵੱਲੋਂ ਖੁਲਾਸਾ ਕੀਤਾ ਗਿਆ। ਪੁਲਿਸ ਨੇ ਦੋ ਤਸਕਰਾਂ ਨੂੰ ਕਾਬੂ ਕਰਕੇ ਉਹਨਾਂ ਦੇ ਕੋਲੋਂ ਛਿਆਹਠ ਕਿੱਲੋ ਅਫੀਮ, ਚਾਲੀ ਹਜ਼ਾਰ ਦੀ ਡਰੱਗ ਮਨੀ, ਇੱਕ ਕਾਰ ਅਤੇ ਸੋਨਾ ਬਰਾਮਦ ਕੀਤਾ ਹੈ। ਇਸ ਦੇ ਨਾਲ ਹੀ ਪੁਲਿਸ ਨੇ ਤਸਕਰਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਬਤਾਲੀ ਖਾਤਿਆਂ ਨੂੰ ਵੀ ਫਰੀਜ਼ ਕਰਵਾ ਦਿੱਤਾ, ਜਿਨ੍ਹਾਂ ਵਿੱਚ ਪੈਸਿਆਂ ਦਾ ਲੈਣ ਦੇਣ ਹੋਇਆ ਸੀ। ਥਾਣਾ ਖੂਈਆਂ ਸਰਵਰ ਦੇ ਐਸਐਚਓ ਰਮਨ ਕੰਬੋਜ ਅਤੇ ਉਹਨਾਂ ਦੀ ਟੀਮ ਨੂੰ ਇਹ ਕਾਮਯਾਬੀ ਹਾਸਲ ਹੋਈ ਹੈ। ਜ਼ਿਲ੍ਹਾ ਮੁਖੀ ਦੇ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ DIG Ferozepur Range Ajay Maluja ਅਤੇ SSP Doctor Pragya Jain ਦਾ ਕਹਿਣਾ ਹੈ ਕਿ ਪੁਲਿਸ ਦੋ ਮਹੀਨੇ ਤੋਂ ਇਸ ਨੈਟਵਰਕ ਨੂੰ ਤੋੜਨ ਦੀ ਕੋਸ਼ਿਸ਼ ਵਿੱਚ ਸੀ। ਗੁਪਤ ਸੂਚਨਾ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਕਾਰ ਦੇ ਪਿਛਲੇ ਹਿੱਸੇ ਵਿੱਚ ਇੱਕ ਵੱਖਰੀ ਥਾਂ ਬਣਾ ਕੇ ਉਸ ਵਿੱਚ ਅਫੀਮ ਨੂੰ ਲੁਕੋਇਆ ਗਿਆ ਸੀ। ਝਾਰਖੰਡ ਤੋਂ ਦਿੱਲੀ ਦੇ ਰਾਹ ਹੁੰਦੇ ਹੋਏ ਇਹ ਅਫੀਮ Punjab ਵਿੱਚ ਲਿਆਂਦੀ ਗਈ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਤਸਕਰਾਂ ਦੇ ਖਾਤਿਆਂ ਤੇ ਇਹਨਾਂ ਦੀਆਂ ਜਾਇਦਾਦਾਂ ਨੂੰ ਸੀਜ਼ ਕੀਤਾ ਜਾ ਰਿਹਾ ਹੈ।
ਇਹ ਸਾਡੇ Fazilka ਦੀ ਪੁਲਿਸ ਹੈ ਜਿਹੜੀ, ਇਹਨਾਂ ਨੇ ਸਾਡੇ Punjab ਗਵਰਨਮੈਂਟ, ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਦੀ ਹਦਾਇਤ ਤੇ ਨਸ਼ੇ ਵਿਰੁੱਧ ਇੱਕ ਮੁਹਿ- ਮੁਹਿੰਮ ਚਲਾਈ ਹੋਈ ਹੈ। ਉਸੇ ਮੁਹਿੰਮ ਦੇ ਤਹਿਤ ਅਸੀਂ Fazilka ਦੇ ਵਿੱਚ ਅਬੋਹਰ ਏਰੀਏ ਦੇ ਵਿੱਚ ਛਿਆਹਠ ਕਿੱਲੋ ਅਫੀਮ ਪਕੜੀ ਹੈ। ਇਹ ਇੱਕ ਪੂਰਾ ਗੈਂਗ ਹੈ। ਇਹਦੇ ਅਸੀਂ ਦੋ ਦੋਸ਼ੀ ਅਰੈਸਟ ਕਰ ਚੁੱਕੇ ਹਾਂ। ਇੱਕ ਜਿਹੜਾ ਦੋਸ਼ੀ ਜਿਹੜਾ ਮੇਨ ਕਿੰਗ ਪਿਨ ਹੈਗਾ ਹੈ, ਉਹਦਾ ਅਸੀਂ ਉਹਨੂੰ ਟਰੈਕ ਕਰ ਰਹੇ ਹਾਂ, ਉਹਨੂੰ ਵੀ ਜਲਦੀ ਫੜ ਲਾਂਗੇ। ਇਸ ਤੋਂ ਇਲਾਵਾ ਜਿਹੜੇ ਵੀ ਬੈਕਵਰਡ ਜਾਂ ਫਾਰਵਰਡ ਲਿੰਕੇਜਸ ਹੈ, ਉਹਨੂੰ ਵੀ ਅਸੀਂ ਬੇਨਕਾਬ ਕਰਾਂਗੇ। ਉਹ ਉਹ ਬੰਦਿਆਂ ਨੂੰ ਅਸੀਂ, ਜਿਹੜੇ ਦੋ ਬੰਦੇ ਅਰੈਸਟ ਕੀਤੇ ਹੈ, ਉਹਨਾਂ ਨੂੰ ਰਿਮਾਂਡ ਤੇ ਲੈ ਕੇ ਉਹਨਾਂ ਦੇ ਬਿਆਲੀ ਬੈਂਕ ਅਕਾਊਂਟ, ਜਿਹੜਾ ਦੋਸ਼ੀ ਹੈ ਅ, ਸੁਖਯਾਦ ਸਿੰਘ, ਇਹਦੇ ਬਿਆਲੀ ਬੈਂਕ ਅਕਾਊਂਟ ਜਿਨ੍ਹਾਂ ਵਿੱਚ ਇੱਕ ਕਰੋੜ ਛਿਆਸੀ ਲੱਖ ਅਮਾਉਂਟ ਹੈ, ਉਹ ਅਸੀਂ ਫ੍ਰੀਜ਼ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਚਾਰ ਸੌ ਗ੍ਰਾਮ ਸੋਨਾ, ਸੱਤ ਲੱਖ ਦਾ ਇੱਕ ਟਰੈਕਟਰ ਹੈ ਉਹਨਾਂ ਦਾ, ਬਾਕੀ ਉਹਨੇ ਮਕਾਨ ਤੇ ਵੀ ਕੁਝ ਰੈਨੋਵੇਸ਼ਨ ਤੇ ਪੈਸੇ ਲਾਏ ਆ ਕਰੀਬ ਪੰਦਰਾਂ ਲੱਖ। ਉਹ ਸਾਰੀ ਅਸੀਂ ਪ੍ਰਾਪਰਟੀ ਸੀਜ਼ ਕਰਾ ਰਹੇ ਹਾਂ ਤੇ ਉਹ ਤੁਹਾਨੂੰ ਜਦੋਂ ਵੀ ਮਤਲਬ ਇਸ ਚੀਜ਼ ਦਾ ਆਰਡਰ ਆ ਜਾਂਦਾ ਹੈ, ਉਹ ਤੁਹਾਨੂੰ ਅਸੀਂ ਅ, ਉਸ ਬਾਰੇ ਡਿਟੇਲ 'ਚ ਵੀ ਦੱਸਾਂਗੇ।
ਸਰ, ਇਹ ਨੈਟਵਰਕ ਚੱਲ ਕਿੱਥੋਂ ਰਿਹਾ ਸੀਗਾ? ਕਿਹੜੀ ਸਟੇਟ ਤੋਂ ਇਹ Punjab ਦੇ?
ਇਹ ਜਿਹੜੇ ਬੰਦੇ ਹੈ, ਇਹ ਝਾਰਖੰਡ ਤੋਂ ਲੈ ਕੇ ਆ ਰਹੇ ਸੀ ਵਾਇਆ ਦਿੱਲੀ ਤੇ ਸਾਡਾ ਕਰੀਬ ਦੋ ਢਾਈ ਮਹੀਨੇ ਤੋਂ ਇਹ ਆਪਰੇਸ਼ਨ ਚੱਲ ਰਿਹਾ ਸੀ। ਜਦੋਂ ਇਹ ਜਾਂਦੇ ਸੀ, ਪਹਿਲਾਂ ਖਾਲੀ ਹੱਥ ਆ ਜਾਂਦੇ ਸੀ, ਪਰ ਐਤਕੀ ਸਾਡੇ ਕੋਲੇ ਪੱਕੀ ਇਨਫੋਰਮੇਸ਼ਨ ਸੀ। ਇਹ ਸਵਿਫਟ ਕਾਰ ਹੈਗੀ ਹੈ, ਉਹਦੇ ਵਿੱਚ ਕੈਵਿਟੀ ਇੱਕ ਬਣਾਈ ਹੋਈ ਹੈ, ਉਹਦੇ ਵਿੱਚ ਜਿਹੜੀ ਅਫੀਮ ਤਿੰਨ ਤਿੰਨ ਕਿਲੋ ਦੇ ਬਾਈ ਪੈਕਟ ਸੀ। ਛਿਆਹਠ ਕਿਲੋ ਅਸੀਂ ਅਫੀਮ ਪਕੜੀ ਹੈ। ਮੈਨੂੰ ਲੱਗਦਾ Punjab ਦੇ ਪਿਛਲੇ ਦਸ ਸਾਲ ਤੋਂ ਇਹ ਸਭ ਤੋਂ ਵੱਡੀ ਅਫੀਮ ਦੀ ਰਿਕਵਰੀ ਹੈ।
ਇਹ ਪਕੜ ਚ ਕਿਵੇਂ ਆਏ ਸਰ?
ਇਹ ਸਾਡੇ ਸੋਰਸ ਤੋਂ ਇਨਫੋਰਮੇਸ਼ਨ ਆਈ ਸੀ ਜਿਹੜੇ ਸਾਡੇ ਮੁਖਬਰ ਹੈ, ਉਹਨੂੰ ਅਸੀਂ ਡਿਵੈਲਪ ਕੀਤਾ ਤੇ ਉਸ ਬੇਸ ਤੇ ਅਸੀਂ ਇਹ ਰਿਕਵਰੀ ਕੀਤੀ।
ਅ, ਸਰ
ਸਰ, ਇਹ Punjab, ਪੂਰੇ Punjab ਦੇ ਸਪਲਾਈ ਕਰਦੇ ਸੀ?
ਖਾਸ ਕਰਕੇ ਜਿਹੜੇ ਹਾਲੇ ਤੱਕ ਇਹਨਾਂ ਦੀ ਪੁੱਛਗਿੱਛ, ਅਸੀਂ ਚਾਰ ਦਿਨ ਦਾ ਇਹਨਾਂ ਦਾ ਰਿਮਾਂਡ ਲਿਆ। ਹਾਲੇ ਤੱਕ ਤਾਂ ਜਿਹੜੇ ਨੇਬਰਿੰਗ ਜਿਹੜੇ ਡਿਸਟ੍ਰਿਕਟ ਹੈ, ਜਿਵੇਂ ਆਪਣੇ ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਇਸ ਇਲਾਕੇ ਦੇ ਕੁਝ ਬੰਦਿਆਂ ਦਾ ਪਤਾ ਵੀ ਲੱਗਿਆ। ਬਾਕੀ ਅਸੀਂ ਡਿਟੇਲ 'ਚ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ, ਕਿਉਂਕਿ ਕੱਲ੍ਹ ਤਾਂ ਅਸੀਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੀ ਇਹਨਾਂ ਦਾ ਕਰਦੇ ਰਹੇ ਹਾਂ। ਅੱਜ ਜਿਹੜੇ ਵੀ ਬੈਕਵਰਡ ਫਾਰਵਰਡ ਲਿੰਕੇਜਸ ਹੈ, ਉਹ ਵੀ ਅਸੀਂ ਪਤਾ ਕਰਾਂਗੇ।
ਸਰ, ਜਿਹੜੇ ਬਿਆਲੀ ਖਾਤਿਆਂ ਦੀ ਤੁਸੀਂ ਗੱਲ ਕੀਤੀ, ਉਹ ਬਿਆਲੀ ਖਾਤੇ ਕਿਸ ਨਾਮ ਤੇ ਨੇ? ਇੱਕੋ ਪਰਸਨ ਦੇ ਨੇ ਜੀ?
ਨਹੀਂ, ਇਹ ਜਿਹੜਾ ਸੁਖ ਯਾਦ ਹੈ, ਕੁਝ ਇਹਦੇ ਆਪਣੇ ਨਾਮ ਤੇ ਹੈ, ਬਾਕੀ ਇਹਦੇ ਰਿਸ਼ਤੇਦਾਰਾਂ ਦੇ ਨਾਮ ਤੇ ਹੈ। ਤੇ ਬਾਕੀ ਜਿਹੜਾ ਜੁਗਰਾਜ ਸਿੰਘ ਇੱਕ ਹੈਗਾ, ਇਹਦੇ ਵੀ ਪੰਦਰਾਂ ਅਕਾਊਂਟ ਹੈਗੇ ਆ ਇਹਦੇ ਜਾਂ ਇਹਦੇ ਰਿਸ਼ਤੇਦਾਰਾਂ ਦੇ। ਉਹ ਅਸੀਂ ਅੱਜ ਆਪਣੀਆਂ ਟੀਮਸ ਲਾਈਆਂ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੀ ਅਮਾਉਂਟ ਇਹਨਾਂ ਦੇ ਖਾਤਿਆਂ ਵਿੱਚ
ਕੋਈ ਡਰੱਗ
ਕੋਈ ਡਰੱਗ ਮਨੀ ਵੀ ਮਿਲੀ ਹੈ?
ਫ੍ਰੀਜ਼ ਕੀਤੀ ਜਾਵੇਗੀ।
ਡਰੱਗ ਮਨੀ ਕੋਈ ਰਿਕਵਰ?
ਹਾਂ, ਇਹ ਜਦੋਂ ਅਸੀਂ ਇਹ ਗੱਡੀ ਫੜੀ ਹੈ, ਉਹਦੇ ਵਿੱਚੋਂ ਜਿਹੜਾ ਮੇਨ ਦੋਸ਼ੀ ਸੁਖਯਾਦ ਸਿੰਘ ਹੈ, ਉਹਦੇ ਕੋਲੋਂ ਅਸੀਂ ਚਾਲੀ ਹਜ਼ਾਰ ਰੁਪਇਆ ਨਗਦ ਵੀ ਬਰਾਮਦ ਕੀਤਾ।
ਸਰ, ਇਹ ਕੁਝ ਪਤਾ ਲੱਗਿਆ ਵੀ ਇਹ ਚਲਾਉਂਦੇ ਕਿਵੇਂ ਸੀ, ਇਹ ਸਪਲਾਈ ਕਿਵੇਂ ਕਰਦੇ ਸੀ ਇਹਨੂੰ, ਕੀ ਪੈਕਿੰਗ ਕਰਦੇ ਸੀ, ਅੱਗੇ ਕਿਸ ਤਰ੍ਹਾਂ ਸਪਲਾਈ ਕੀਤੀ ਜਾਂਦੀ ਸੀ?
ਉਹ ਇਹਨਾਂ ਦੀ ਜਿਵੇਂ ਉਹ ਤਾਂ ਸਪਲਾਈ ਤਾਂ ਉਹ ਅਗਾਂਹ ਕੋਈ ਜਿਵੇਂ ਡਿਮਾਂਡ ਕਿੱਲੋ ਦੀ ਕਰਦਾ ਜਾਂ ਹੋਰ ਆ, ਉਹ ਕੱਢ ਕੇ ਉਹਦੇ ਚੋਂ ਦੇ ਦਿੰਦੇ ਆ। ਤੇ ਬਾਕੀ ਜਿਹੜਾ ਪਿੱਛੋਂ ਦਾ ਝਾਰਖੰਡ ਤੋਂ ਆਈ ਹੈ, ਤਿੰਨ ਤਿੰਨ ਕਿੱਲੋ ਦੇ ਪੈਕਟ ਸੀ। ਅਗਾਂਹ ਜਿਵੇਂ ਇਹਨਾਂ ਦਾ ਕੋਈ ਕਸਟਮਰਸ ਹੈਗੇ ਆ, ਉਸੇ ਮੁਤਾਬਕ ਇਹ ਸਪਲਾਈ ਕਰਦੇ।
ਮਤਲਬ ਛੋਟੀ ਸਪਲਾਈ ਨਹੀਂ, ਵੱਡੀ ਸਪਲਾਈ ਹੁੰਦੀ ਸੀ।
ਜੇ ਹੁਣ ਜੇ ਛਿਆਹਠ ਕਿਲੋ ਲੈ ਕੇ ਆਏ ਆ, ਤੁਸੀਂ ਵੀ ਸਮਝਦੇ ਹੋਵੋਗੇ ਵੀ ਇਹ ਬੜੇ ਵੱਡੇ ਸਮਗਲਰਸ ਹੈ ਤੇ ਇਹਨਾਂ ਨੂੰ ਜਿਨ੍ਹਾਂ ਨੂੰ ਸਪਲਾਈ ਕਰਦੇ ਆ, ਉਹ ਵੀ ਵੱਡੀ ਮਿਕਦਾਰ 'ਚ ਦਿੰਦੇ ਹੋਣੇ।
ਫਿਰ ਆਪਣੇ ਏਰੀਏ 'ਚ ਇਹੋ ਜਿਹੇ ਬੰਦੇ ਹੋਣਗੇ ਜਿਨ੍ਹਾਂ ਨੂੰ ਦੇਣੀ ਸੀ ਇਹਨਾਂ?
ਹਾਂ ਬਿਲਕੁਲ, ਉਹ ਅਸੀਂ ਹੁਣ ਉਹਨਾਂ ਦੀ ਇੰਟਰੋਗੇਸ਼ਨ ਹੋ ਰਹੀ ਹੈ, ਪੁੱਛਗਿੱਛ ਹੋ ਰਹੀ ਹੈ। ਉਹ ਅਸੀਂ ਤੁਹਾਨੂੰ ਜਿਵੇਂ ਹੀ ਕੋਈ ਸਾਨੂੰ ਪਤਾ ਲੱਗਦਾ, ਉਹ ਵੀ ਤੁਹਾਨੂੰ ਇੱਕ ਅੱਧੇ ਦਿਨ 'ਚ ਅਸੀਂ ਸਾਰੀ ਡਿਟੇਲ ਦੇਵਾਂਗੇ।
ਸਰ, ਜਿਹੜੇ ਲੋਕ ਪਕੜੇ ਗਏ ਨੇ, ਕਿੱਥੋਂ ਦੇ ਰਹਿਣ ਵਾਲੇ ਨੇ? ਇਹਨਾਂ ਦਾ ਆਪਸੀ ਤਾਲੁਕਾਤ ਕਿਵੇਂ ਬਣਿਆ ਜੀ? ਇਹ ਅ, ਲੋਕ ਕਿਵੇਂ ਜੁੜੇ ਜੀ?
ਜਿਹੜੇ ਸਮਗਲਰਸ ਹੁੰਦੇ ਹੈ, ਇਹ ਪੁਰਾਣੇ ਹੀ ਆਪਸ 'ਚ ਇਹਨਾਂ ਦਾ ਮੇਲ ਮਿਲਾਪ ਹੈਗਾ। ਅਸੀਂ ਦੋ ਦੋਸ਼ੀ ਫੜੇ ਹੈ, ਸੁਖਯਾਲ ਸਿੰਘ, ਇਹਦਾ ਜਿਹੜਾ ਪਿੰਡ ਹੈ ਦਲਮੀਰ ਖੇੜਾ, ਜਿਹੜਾ ਖੂਈਆਂ ਸਰਵਰ ਥਾਣੇ 'ਚ ਪੈਂਦਾ ਹੈ। ਜਿਹੜਾ ਦੂਜਾ ਦੋਸ਼ੀ ਹੈ ਜਗਰਾਜ ਸਿੰਘ, ਇਹ ਪੱਲਾ ਮੇਘਾ ਸਦਰ ਫਿਰੋਜ਼ਪੁਰ ਦੇ ਵਿੱਚ ਪਿੰਡ ਹੈ, ਜਿਹੜਾ ਬੜਾ ਬਦਨਾਮ ਪਿੰਡ ਹੈ। ਇਹ ਦੋ ਬੰਦੇ ਅਸੀਂ ਅਰੈਸਟ ਕਰ ਲਏ ਹੈ। ਇਸ ਤੋਂ ਇਲਾਵਾ ਬਿਗ ਫਿਸ਼ ਹੈਗੀਆਂ, ਉਹਨੂੰ ਵੀ ਅਸੀਂ ਜਲਦੀ ਰਾਉਂਡ ਅਪ ਕਰਾਂਗੇ ਤੇ ਉਹਨਾਂ ਦਾ ਪ੍ਰੋਪਰ ਜੋ ਕਾਨੂੰਨੀ ਕਾਰਵਾਈ ਹੁੰਦੀ ਹੈ ਕਰਾਂਗੇ।
ਇਹ ਇਸ ਟਾਈਪ ਦੇ ਆਪਰੇਸ਼ਨਸ ਹੁੰਦੇ ਹੈ, ਇਹ ਬਹੁਤ ਸੈਂਸਿਟਿਵ ਆਪਰੇਸ਼ਨਸ ਹੁੰਦੇ ਹੈ। ਜਿਵੇਂ DIG ਸਰ ਨੇ ਆਲਰੇਡੀ ਦੱਸਿਆ ਕਿ ਇਹ ਸਾਡੀ ਦੋ ਢਾਈ ਮਹੀਨਿਆਂ ਦੀ ਮਿਹਨਤ ਹੈਗੀ ਤੇ ਇਹ 'ਚ ਜਿਹੜੇ ਅ, ਸਾਡੇ ਮੁਲਾਜ਼ਮ ਨੇ, right from the constable rank up to the D S P, S P, S S P rank, ਆਪਾਂ ਸਾਰੇ ਇਕੱ- ਸਾਰਿਆਂ ਨੇ ਇਕੱਠੇ ਐਜ਼ ਅ ਟੀਮ ਕੰਮ ਕੀਤਾ। ਔਰ ਇਨ ਟਾਈਪ ਦੇ ਆਪਰੇਸ਼ਨ 'ਚ ਸੈਂਸਿਟਿਵਿਟੀ ਔਰ ਸੀਕ੍ਰੇਸੀ ਮੇਨਟੇਨ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਕਿ ਆਪਾਂ ਗਾਂਹ ਤੋਂ ਗਾਂਹ ਫਾਰਵਰਡ ਤੇ ਬੈਕਵਰਡ ਲਿੰਕੇਜਸ 'ਚ ਜਾ ਕੇ ਮੇਨ ਸੋਰਸ ਤੱਕ ਸਾਡਾ ਮਕਸਦ ਹੈ ਆਪਾਂ ਪਹੁੰਚਣ। ਸੋ ਕੱਲ in less than twenty-four hours ਭਾਈ ਨਾ ਹੀ ਇਹਨਾਂ ਦੇ ਬੈਂਕ ਅਕਾਊਂਟਸ ਬਾਰੇ ਪਤਾ ਕੀਤਾ, ਬਤਾਲੀ ਬੈਂਕ ਅਕਾਊਂਟਸ ਦੀ ਇਨਫੋਰਮੇਸ਼ਨ ਇਕੱਠੀ ਕਰਕੇ ਉਹ 'ਚ ਜਿੰਨਾ ਵੀ ਮਨੀ ਜੋ ਕਿ ਡਰੱਗ ਪ੍ਰੋਸੀਡਸ ਤੋਂ ਇਕੱਠਾ ਕੀਤਾ ਸੀ to the tune of one point eight six crores, ਉਹ we were uh, very successful in getting that freezed. So that was the reason we wanted to keep it under wraps, and ਹਲੇ ਵੀ this is just a starting point of this operation ਔਰ ਇਹਨੂੰ ਆਪਾਂ ਗਾਹਾਂ ਤੋਂ ਗਾਹਾਂ ਲੈ ਕੇ ਜਾਵਾਂਗੇ ਤੇ ਇਹਨਾਂ ਦੀ ਸਾਰੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਫਰੀਜ਼ ਕਰਾਵਾਂਗੇ। ਇਹਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਪਰਚਾ ਪਰ ਅਸੀਂ ਰਜਿਸਟਰ ਕੀਤਾ ਹੈ, ਇਹ 'ਚ ਸਪੈਸ਼ਲ ਸੈਕਸ਼ਨ ਇੱਕ ਲਗਾਇਆ ਹੈ ਜੇ 'ਚ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਨੂੰ ਫਾਈਨਾਂਸ ਕਰਦਾ ਹੈ ਨੰਬਰ ਇੱਕ, ਜਾਂ ਜਿਹੜੇ ਡਰੱਗ ਪੈਡਲਰ ਹੈ ਉਹਨੂੰ ਹਾਰਬਰ ਕਰਦਾ ਹੈ ਜਾਂ ਆਪਣੇ ਘਰ 'ਚ ਪਨਾਹ ਦਿੰਦਾ ਹੈ, ਉਹਨੂੰ ਵੀ ਆਪਾਂ ਬਿਲਕੁਲ ਸਟ੍ਰਿਕਟਲੀ ਡੀਲ ਕਰਾਂਗੇ। ਉਹਨਾਂ ਦੀ ਵੀ ਪ੍ਰਾਪਰਟੀਆਂ ਫਰੀਜ਼ ਕਰਾਂਗੇ, ਉਹਨਾਂ ਨੂੰ ਵੀ ਐਨਡੀਪੀਐਸ ਦੇ ਐਮਬਿਟ 'ਚ ਲੈ ਕੇ ਆਵਾਂਗੇ। So this is an all out approach from our side.
Ma'am, ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ? ਕਿੱਥੇ ਨਾਕਾਬੰਦੀ ਕੀਤੀ ਗਈ ਕਿ ਮਗਰੋਂ ਹੀ ਪਿੱਛੋਂ ਹੀ ਪਿੱਛੋਂ ਹੀ ਕੀਤਾ ਜਾ ਰਿਹਾ ਸੀ? Punjab ਪੁਲਿਸ ਪਿੱਛੇ ਲੱਗੀ?
ਜੀ, ਇਹ ਨਾਕਾ ਇੱਥੇ ਖੂਈਆਂ ਸਰਵਰ ਦੇ ਇਲਾਕੇ 'ਚ ਜਿਹੜਾ ਹੈਗਾ ਲਗਾਇਆ ਗਿਆ ਸੀ ਔਰ ਇਹਨਾਂ ਨੂੰ ਆਪਾਂ for the past two and half months we were building up this operation and on twenty-sixth we were able to successfully execute.
Ajit Punjabi the authentic ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।